ਇੱਕ ਮੈਨੂੰ ਕਾਲ ਆਉਂਦੀ ਹੈ ਪੰਜ ਵੱਜ ਕੇ ਪੰਜਾਹ ਮਿੰਟ ਤੇ ਕਿ ਭਾਈ ਸਾਹਿਬ ਤੁਹਾਨੂੰ ਮਿਲਣਾ ਹੈ, ਜੋ ਕਿ ਗੈਸ ਪਾਈਪਲਾਈਨ ਦਾ ਜਿਨ੍ਹਾਂ ਨੇ ਅਬੋਹਰ ਦੇ ਵਿੱਚ ਠੇਕਾ ਲਿਆ। ਉਹ ਆ ਕੇ ਮੇਰੇ ਨਾਲ ਗੱਲਬਾਤ ਕਰਦੇ ਹੈ।
ਗੌਰਵ ਜੀ,
ਹਾਂਜੀ।
ਮੈਨੂੰ ਨਾ ਭੰਡਾਰੀ ਜੀ ਨੇ ਨੰਬਰ ਦਿੱਤਾ ਸੀ ਤੁਹਾਡਾ।
ਹਾਂਜੀ।
ਤੁਸੀਂ ਗਏ ਸੀਗੇ ਉੱਥੇ?
ਗਿਆ ਸੀ।
ਮੇਰੇ ਕੋਲੇ ਲੈਣ ਆਏ ਸੀਗੇ ਕਿ ਤੁਸੀਂ ਕਹਿੰਦੇ ਅਸੀਂ ਫੇਸਬੁੱਕ ਤੇ ਤੁਹਾਨੂੰ ਅਸੀਂ ਲਾਈਵ ਵੇਖਿਆ, ਹੋਰ ਤਾਂ ਸ਼ਹਿਰ ਦੇ ਵਿੱਚੋਂ ਕੋਈ ਬੋਲਦਾ ਨਹੀਂ ਪਿਆ, ਅਸੀਂ ਤਾਂ ਕਹਿੰਦੇ ਤੁਹਾਨੂੰ ਵੇਖਿਆ ਫੇਸਬੁੱਕ ਤੇ ਬੋਲਦੇ ਨੂੰ, ਤੁਸੀਂ ਦੱਸੋ ਕੀ ਸਾਡੇ ਕੋਲੋਂ ਚਾਹੁੰਦੇ ਹੋ, ਕੋਈ ਸੇਵਾ ਪਾਣੀ ਦੱਸੋ, ਖਰਚਾ ਪਾਣੀ ਦੱਸੋ।
ਅੱਛਾ ਜੀ। ਹੂੰ ਹੂੰ ਹੂੰ।
ਮੈਂ ਕਿਹਾ ਵੀਰ ਜੀ ਮੈਨੂੰ ਕੁਝ ਨਹੀਂ ਚਾਹੀਦਾ।
ਅੱਛਾ ਅੱਛਾ। ਕਿਹਾ ਸੀ ਵੀ ਅਸੀਂ ਪੈਸੇ ਪੂਸੇ ਦੇ ਦਿਆਂਗੇ।
ਮੈਂ ਦੇ ਕੇ ਆ ਰਿਹਾ ਸੀ, ਉਹਨਾਂ ਨੇ ਰੱਖੇ ਨਹੀਂ। ਕੋਈ ਨਹੀਂ, ਮੈਂ ਸਵੇਰੇ ਤੁਹਾਨੂੰ ਫੜਾ ਦੂੰਗਾ, ਕੋਈ ਚੱਕਰ ਨਹੀਂ।
ਨਾਲ ਆਇਆ ਸੀ ਇਹਦਾ ਸਾਥੀ, ਉਹਦਾ ਮੈਨੂੰ ਨਾਮ ਨਹੀਂ ਪਤਾ। ਮੁੰਡੇ ਨੂੰ ਇਹਨੇ ਕਿਹਾ ਬਾਹਰ ਬਾਹਰੋਂ ਜਾ ਕੇ ਗੱਡੀ ਜਾਂ ਪੇਮੈਂਟ ਲੈ ਕੇ ਆ।
ਹੂੰ ਹੂੰ।
ਉਹ ਮੁੰਡਾ ਬਾਹਰ ਜਾਂਦਾ ਹੈ ਤੇ ਪੇਮੈਂਟ ਲੈ ਕੇ ਆਉਂਦਾ ਹੈ ਤੇ ਮੈਨੂੰ ਆਫਰ ਕਰਦਾ।
ਹੂੰ।
ਮੈਂ ਕਿਹਾ ਮੈਨੂੰ ਇਸ ਚੀਜ਼ ਦੀ ਲੋੜ ਨਹੀਂ, ਮੈਂ ਸ਼ਹਿਰ ਦੇ ਮੁੱਦੇ ਚੱਕ ਰਿਹਾ, ਸਾਡੇ ਸ਼ਹਿਰ ਦਾ ਨੁਕਸਾਨ ਹੋ ਰਿਹਾ ਹੈ।
ਹੂੰ ਹੂੰ।
ਜੇ ਤੁਸੀਂ ਪੈਸੇ ਹੀ ਦੇਣੇ ਹੈ, ਪੈਸੇ ਦੇ ਕੇ ਹੀ ਕੰਮ ਕਰਾਉਣਾ, ਤਾਂ ਨਗਰ ਨਿਗਮ ਨੂੰ ਫੀਸ ਜਮ੍ਹਾਂ ਕਰਾਓ ਜੋ ਬਣਦੀ ਹੈ।
ਹੂੰ ਹੂੰ ਹੂੰ।
ਯਾਨੀ ਕਿ ਜੋ ਸਾਡੇ ਨਗਰ ਨਿਗਮ ਦੀ ਫੀਸ ਹੈ, ਜੋ ਸਾਡੇ ਸ਼ਹਿਰ ਨੂੰ ਮਿਲੂਗੀ ਤੇ ਸਾਡੇ ਸ਼ਹਿਰ ਦਾ ਸੁਧਾਰ ਹੋਵੇ।
ਹੂੰ ਹੂੰ ਹੂੰ।
ਮੈਨੂੰ ਤੁਹਾਡੀ ਪੇਮੈਂਟ ਦੀ ਲੋੜ ਨਹੀਂ, ਮੈਨੂੰ ਮਾਲਕ ਦਾ ਦਿੱਤਾ ਬਹੁਤ ਕੁਛ ਹੈ। ਸਾਨੂੰ ਇਹ ਜੇ ਪੈਸੇ ਦੀ ਕੋਈ ਲਾਲਸਾ ਨਹੀਂ ਗੀ ਤੇ ਅਸੀਂ ਸ਼ਹਿਰ ਦੇ ਵਾਸਤੇ ਕੰਮ ਕਰ ਰਹੇ ਹਾਂ, ਨਾ ਕਿ ਕਿਸੇ ਨੂੰ ਤੰਗ ਪਰੇਸ਼ਾਨ ਕਰਨ ਵਾਸਤੇ।
ਹੂੰ। ਹੂੰ ਹੂੰ ਹੂੰ।
ਕਿ ਤੁਸੀਂ ਗਲਤ ਅੰਦਾਜ਼ਾ ਲਾਈ ਬੈਠੇ ਹੋ ਬੰਦਿਆਂ ਦਾ, ਤੁਹਾਨੂੰ ਸ਼ਹਿਰ ਸਾਹਮਣੇ ਪਤਾ ਹੀ ਨਹੀਂ ਕੌਣ ਹੈ। ਇਹ ਸਿੱਕਿਆਂ ਦੇ ਵਿਕਣ ਵਾਲੇ ਬੰਦੇ ਨਹੀਂ ਹੈਗੇ ਸਾਹਮਣੇ, ਜਿਨ੍ਹਾਂ ਦੇ ਜ਼ਮੀਰ ਸਿੱਕਿਆਂ ਤੇ ਚੱਲਦੇ ਆ ਨਾ, ਉਹ ਬੰਦੇ ਹੋਰ ਹੁੰਦੇ ਆ।
ਹੂੰ ਹੂੰ ਹੂੰ।
ਮੈਂ ਤਾਂ ਕਹਿੰਦਾ ਜੋ ਸਾਡੇ ਸ਼ਹਿਰ ਦਾ ਨੁਕਸਾਨ ਕੀਤਾ ਹੈ, ਜੋ ਤੁਹਾਡੀ ਮੰਨ ਲਓ ਫੀਸ ਬਣਦੀ ਹੈ ਦੀ ਨਗਰ ਨਿਗਮ ਦੀ, ਉਹ ਜਮ੍ਹਾਂ ਕਰਾਓ, ਇੱਕ ਨੰਬਰ ਦੇ ਵਿੱਚ ਕੰਮ ਕਰੋ। ਉਨੀ ਚਿਰ ਅਸੀਂ ਕੰਮ ਸ਼ੁਰੂ ਕਰਨ ਨਹੀਂ ਦਿਆਂਗੇ ਜਿੰਨਾ ਚਿਰ ਤੁਹਾਡੇ ਕੋਲ ਸਾਰੇ ਮਹਿਕਮਿਆਂ ਦੀਆਂ ਐਨ ਓ ਸੀ ਨਹੀਂ ਆਉਂਦੀਆਂ।
ਭੰਡਾਰੀ ਜੀ, ਅੱਜ ਤੁਸੀਂ ਸਾਨੂੰ ਬੁਲਾਇਆ ਹੈ, ਕੀ ਕਾਰਨ ਸੀ ਵੀ ਇੰਨਾ ਐਮਰਜੈਂਸੀ ਤੁਸੀਂ ਬੁਲਾਇਆ, ਕੀ ਗੱਲਬਾਤ ਹੋਈ ਹੈ, ਉਹ ਸਾਨੂੰ ਸਾਰੀ ਸਾਨੂੰ ਜਾਣਕਾਰੀ ਦਿਓ ਤੇ ਸਾਡੇ ਜਿਹੜੇ ਸਰੋਤੇ ਉਹਨਾਂ ਨੂੰ ਵੀ ਪਤਾ ਲੱਗੇ ਵੀ ਕੀ ਕਹਾਣੀ ਹੋਈ ਹੈ ਜੀ।
ਸਭ ਤੋਂ ਪਹਿਲਾਂ ਤਾਂ ਮੈਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਰਾਮ ਰਾਮ, ਨਮਸਤੇ। ਅੱਜ ਜਿਹੜਾ ਮੁੱਦਾ ਹੈ ਤੁਹਾਨੂੰ ਬੁਲਾਉਣ ਦਾ, ਇੱਕ ਮੈਨੂੰ ਕਾਲ ਆਉਂਦੀ ਹੈ ਪੰਜ ਵੱਜ ਕੇ ਪੰਜਾਹ ਮਿੰਟ ਤੇ ਕਿ ਭਾਈ ਸਾਹਿਬ ਤੁਹਾਨੂੰ ਮਿਲਣਾ ਹੈ।
ਅੱਛਾ ਜੀ।
ਤੇ ਮੈਂ ਕਿਹਾ ਕਿੱਥੇ ਹੋ ਜੀ? ਮੈਂ ਕਿਹਾ ਮੈਂ ਦੁਕਾਨ ਤੇ ਹਾਂ। ਮੈਂ ਤਾਂ ਪੁੱਛਿਆ ਨਹੀਂ ਕੌਣ ਬੋਲਦਾ ਪਿਆ। ਕਹਿੰਦਾ ਜੀ ਤੁਹਾਨੂੰ ਮਿਲਣਾ ਹੈ।
ਹੂੰ ਹੂੰ ਹੂੰ।
ਮੈਂ ਕੋਈ ਨਹੀਂ ਜੀ, ਮੈਂ ਦੁਕਾਨ ਤੇ। ਕਹਿੰਦੇ ਦੁਕਾਨ ਕਿੱਥੇ ਜੇ? ਫਾਜ਼ਿਲਕਾ ਰੋਡ ਤੇ।
ਹੂੰ ਹੂੰ।
ਤੇ ਪੰਜ ਵੱਜ ਕੇ ਸਤਵੰਜਾ ਮਿੰਟ ਤੇ ਦੁਬਾਰਾ ਮੈਨੂੰ ਫਿਰ ਕਾਲ ਆਉਂਦੀ ਹੈ
ਹੂੰ ਹੂੰ।
ਤੇ ਮੇਰੀ ਦੁਕਾਨ ਦੇ ਸਾਹਮਣੇ ਆ ਕੇ ਗੱਡੀ ਰੁਕਦੀ ਹੈ ਪਰਲੀ ਸਾਈਡ, ਤੇ ਉਹ ਮੈਨੂੰ ਆ ਕੇ ਕਹਿੰਦੇ ਆ ਜੀ ਆਹ ਭੰਡਾਰੀ ਦੀ ਹੱਟੀ ਜਿਹੜੀ ਹੈ ਦੁਕਾਨ ਤੁਹਾਡੀ ਆਈ ਹੈ?
ਹੂੰ ਹੂੰ ਹੂੰ। ਹੂੰ ਹੂੰ ਹੂੰ।
ਮੈਂ ਕਿਹਾ ਹਾਂਜੀ ਆਈ ਹੈ।
ਹੂੰ ਹੂੰ।
ਪੰਜ ਵੱਜ ਕੇ ਅਠਵੰਜਾ ਮਿੰਟ ਤੇ ਉਹ ਗੱਡੀ ਘੁਮਾ ਕੇ ਮੰਡੀ ਦੇ ਕੋਲੋਂ ਮੇਰੀ ਦੁਕਾਨ ਤੇ ਲੈ ਆਉਂਦੇ ਹੈ, ਜਿਹਦੇ ਵਿੱਚ ਜਦੋਂ ਆ ਕੇ ਮੇਰੇ ਨਾਲ ਗੱਲਬਾਤ ਕਰਦੇ, ਜੋ ਕਿ ਗੈਸ ਪਾਈਪਲਾਈਨ ਦਾ ਜਿਨ੍ਹਾਂ ਨੇ ਅਬੋਹਰ ਦੇ ਵਿੱਚ ਠੇਕਾ ਲਿਆ, ਉਹ ਆ ਕੇ ਮੇਰੇ ਨਾਲ ਗੱਲਬਾਤ ਕਰਦੇ ਹੈ ਤੇ ਮੈਨੂੰ ਦੱਸਦੇ ਹੈ ਜੀ ਅਸੀਂ ਜੋ ਨੁਕਸਾਨ ਕਰਾਂਗੇ ਉਹਦੀ ਭਰਪਾਈ ਕਰਾਂਗੇ, ਤੇ ਤੁਸੀਂ ਦੱਸੋ ਭਾਈ ਸਾਹਿਬ ਕੀ ਲਓਗੇ?
ਮੈਂ ਕਿਹਾ ਵੀਰ ਜੀ, ਮੈਨੂੰ ਤਾਂ ਸ਼ਹਿਰ ਦਾ ਸਾਡੇ ਦਾ ਕੰਮ ਚਾਹੀਦਾ।
ਅੱਛਾ ਅੱਛਾ।
ਮੈਂ ਕਿਹਾ ਤੁਸੀਂ ਮੇਰੇ ਅੱਗੇ ਇੱਕ ਕੰਧ ਲਾਣ ਆਏ ਹੋ ਅੱਜ ਕਿ
ਨਹੀਂ ਨਹੀਂ ਭੰਡਾਰੀ ਜੀ, ਤੁਸੀਂ ਨਾ ਤਾਂ ਕੋਈ ਸਰਕਾਰੀ ਅਧਿਕਾਰੀ ਹੋ, ਨਾ ਕੋਈ ਨਗਰ ਨਿਗਮ ਦੇ ਅਧਿਕਾਰੀ ਹੋ, ਨਾ ਤੁਸੀਂ ਕੋਈ ਇੱਥੋਂ ਦੇ ਮਤਲਬ ਵਿਧਾਇਕ ਹੋ, ਤੁਹਾਡੇ ਕੋਲ ਕੀ ਲੈਣਾ ਹੈ ਜੀ ਉਹ?
ਮੇਰੇ ਕੋਲੇ ਲੈਣ ਆਏ ਸੀਗੇ ਕਿ ਤੁਸੀਂ ਕਹਿੰਦੇ ਅਸੀਂ ਫੇਸਬੁੱਕ ਤੇ ਤੁਹਾਨੂੰ ਅਸੀਂ ਲਾਈਵ ਵੇਖਿਆ, ਹੋਰ ਤਾਂ ਸ਼ਹਿਰ ਦੇ ਵਿੱਚੋਂ ਕੋਈ ਬੋਲਦਾ ਨਹੀਂ ਪਿਆ, ਅਸੀਂ ਤਾਂ ਕਹਿੰਦੇ ਤੁਹਾਨੂੰ ਵੇਖਿਆ ਫੇਸਬੁੱਕ ਤੇ ਬੋਲਦੇ ਨੂੰ, ਤੁਸੀਂ ਦੱਸੋ ਕੀ ਸਾਡੇ ਕੋਲੋਂ ਚਾਹੁੰਦੇ ਹੋ, ਕੋਈ ਸੇਵਾ ਪਾਣੀ ਦੱਸੋ, ਖਰਚਾ ਪਾਣੀ ਦੱਸੋ।
ਅੱਛਾ ਜੀ। ਹੂੰ ਹੂੰ ਹੂੰ।
ਮੈਂ ਕਿਹਾ ਵੀਰ ਜੀ ਮੈਨੂੰ ਕੁਝ ਨਹੀਂ ਚਾਹੀਦਾ, ਜੋ ਤੁਸੀਂ ਨੁਕਸਾਨ ਕੀਤਾ ਹੈ ਸ਼ਹਿਰ ਦਾ ਉਹਦੀ ਭਰਪਾਈ ਕਰੋ।
ਅੱਛਾ ਅੱਛਾ। ਹੂੰ ਹੂੰ।
ਪਹਿਲਾਂ ਤਾਂ ਮੈਂ ਇਹਨਾਂ ਨੂੰ ਦੱਸਿਆ ਜੀ ਆ ਇੱਥੇ ਇੱਥੇ ਨੁਕਸਾਨ ਹੋਇਆ, ਉਹਨੂੰ ਸਹੀ ਕਰਾਓ, ਜਿਹਦੀ ਰਿਕਾਰਡਿੰਗ ਮੇਰੇ ਕੋਲ ਆਡੀਓ ਰਿਕਾਰਡਿੰਗ ਮੈਂ ਮੋਬਾਈਲ ਉਹਨਾਂ ਦੇ ਆਉਣ ਤੋਂ ਪਹਿਲਾਂ ਮੈਨੂੰ ਸਮਝ ਆ ਗਈ ਸੀ ਕੋਈ ਨਾ ਕੋਈ ਗੱਲਬਾਤ ਹੋ ਸਕਦੀ ਜਦੋਂ ਦੁਕਾਨ ਦੇ ਅੰਦਰ ਆਏ।
ਹੂੰ ਹੂੰ ਹੂੰ।
ਮੈਂ ਮੇਰੇ ਕੋਲ ਦੋ ਮੋਬਾਈਲ ਹੈ, ਮੈਂ ਇਸ ਤਰ੍ਹਾਂ ਪੁੱਠਾ ਕਰਕੇ ਆਦਾ ਮੋਬਾਈਲ ਰੱਖਤਾ ਸੀਗਾ, ਜਿਹਦੀ ਸਾਰੀ ਰਿਕਾਰਡਿੰਗ ਮੇਰੇ ਕੋਲ ਆ, ਆਡੀਓ ਰਿਕਾਰਡਿੰਗ ਜੋ ਇਹਨਾਂ ਨੇ ਗਿਆਰਾਂ ਮਿੰਟ ਇੱਕੀ ਸਕਿੰਟ ਦੀ ਰਿਕਾਰਡਿੰਗ ਹੈ ਮੇਰੇ ਕੋਲ। ਇਹਨਾਂ ਨੇ ਮੈਨੂੰ ਕਿਹਾ ਤੁਸੀਂ ਸਾਨੂੰ ਕੰਮ ਕਰਨ ਦੇਣਾ ਤਾਂ ਦੱਸੋ, ਨਹੀਂ ਕਰਨ ਦੇਣਾ ਤਾਂ ਤਾਂ ਦੱਸੋ। ਮੈਂ ਕਿਹਾ ਵੀਰੇ ਮੈਂ ਕੌਣ ਉਹਨਾਂ ਰੋਕਣ ਵਾਲਾ, ਤੁਸੀਂ ਆਦਾ ਕੰਮ ਕਰਨਾ, ਐਨ ਓ ਸੀ ਲਓ ਤੇ ਕੰਮ ਕਰੋ।
ਹੂੰ ਹੂੰ। ਹੂੰ ਹੂੰ ਹੂੰ।
ਤੇ ਇਹਨਾਂ ਨੇ ਮੈਨੂੰ ਫਿਰ ਕੁਝ ਮਿੰਟ ਬਹਿ ਕੇ ਮੈਂ ਇਹਨਾਂ ਨੂੰ ਠੰਡਾ ਠੰਡਾ ਪਿਆਇਆ, ਚਲੋ ਬੰਦੇ ਆਏ ਆ, ਗੱਲਬਾਤ ਕਰਦੇ ਰਹੇ, ਕਹਿੰਦੇ ਚਲੋ ਇਹ ਸਹੀ ਕੰਮ ਕਰਾਵਾਂਗੇ। ਫਿਰ ਇਹਨੇ ਇੱਕ ਮੁੰਡੇ ਨੂੰ ਆਦੇ ਜਿਹੜਾ ਇਹਦੇ ਨਾਲ ਆਇਆ ਸੀ, ਇਹਦਾ ਸਾਥੀ, ਉਹਦਾ ਮੈਨੂੰ ਨਾਮ ਨਹੀਂ ਪਤਾ, ਮੁੰਡੇ ਨੂੰ ਇਹਨੇ ਕਿਹਾ ਬਾਹਰ ਬਾਹਰੋਂ ਜਾ ਕੇ ਗੱਡੀ ਚੋਂ ਪਰਸ ਲੈ ਕੇ ਆ ਜਾਂ ਪੇਮੈਂਟ ਲੈ ਕੇ ਆ।
ਹੂੰ ਹੂੰ।
ਉਹ ਮੁੰਡਾ ਬਾਹਰ ਜਾਂਦਾ ਹੈ ਤੇ ਪੇਮੈਂਟ ਲੈ ਕੇ ਆਉਂਦਾ ਹੈ ਤੇ ਮੈਨੂੰ ਆਫਰ ਕਰਦਾ।
ਹੂੰ।
ਮੈਂ ਕਿਹਾ ਮੈਨੂੰ ਇਸ ਚੀਜ਼ ਦੀ ਲੋੜ ਨਹੀਂ, ਮੈਂ ਸ਼ਹਿਰ ਦੇ ਮੁੱਦੇ ਚੱਕ ਰਿਹਾ, ਸਾਡੇ ਸ਼ਹਿਰ ਦਾ ਨੁਕਸਾਨ ਹੋ ਰਿਹਾ ਹੈ।
ਹੂੰ ਹੂੰ।
ਜੇ ਤੁਸੀਂ ਪੈਸੇ ਹੀ ਦੇਣੇ ਹੈ, ਪੈਸੇ ਦੇ ਕੇ ਹੀ ਕੰਮ ਕਰਾਉਣਾ ਤਾਂ ਨਗਰ ਨਿਗਮ ਨੂੰ ਫੀਸ ਜਮ੍ਹਾਂ ਕਰਾਓ ਜੋ ਬਣਦੀ ਹੈ, ਯਾਨੀ ਕਿ ਜੋ ਸਾਡੇ ਨਗਰ ਨਿਗਮ ਦੀ ਫੀਸ ਹੈ ਜੋ ਸਾਡੇ ਸ਼ਹਿਰ ਨੂੰ ਮਿਲੂਗੀ ਤੇ ਸਾਡੇ ਸ਼ਹਿਰ ਦਾ ਸੁਧਾਰ ਹੋਵੇ।
ਹੂੰ ਹੂੰ ਹੂੰ। ਹੂੰ ਹੂੰ ਹੂੰ।
ਮੈਨੂੰ ਤੁਹਾਡੀ ਪੇਮੈਂਟ ਦੀ ਲੋੜ ਨਹੀਂ, ਮੈਨੂੰ ਮਾਲਕ ਦਾ ਦਿੱਤਾ ਬਹੁਤ ਕੁਛ ਹੈ, ਖਾ ਕੇ ਦੋ ਰੋਟੀਆਂ ਹੀ ਸੋਣੀਆਂ, ਮੈਂ ਕਿਹਾ ਜ਼ਿਆਦਾ ਕੁਛ ਨਹੀਂ ਖਾਣਾ।
ਹਾਂਜੀ ਹਾਂਜੀ।
ਜੇ ਤੁਸੀਂ ਕੰਮ ਕਰਨਾ, ਇੱਕ ਨੰਬਰ ਦਾ ਕੰਮ ਕਰਨਾ, ਤੁਸੀਂ ਜੋ ਸਾਡੇ ਸ਼ਹਿਰ ਦਾ ਨੁਕਸਾਨ ਕੀਤਾ ਹੈ ਪਹਿਲਾਂ ਤਾਂ ਉਹਦੀ ਭਰਪਾਈ ਕਰੋ, ਉਸ ਤੋਂ ਬਾਅਦ ਜਿਹੜੀ ਨਗਰ ਨਿਗਮ ਦੀ ਫੀਸ ਬਣਦੀ ਹੈ ਉਹ ਫੀਸ ਜਮ੍ਹਾਂ ਕਰਾਓ ਤੇ ਐਨ ਓ ਸੀ ਲਓ ਤੇ ਕੰਮ ਸ਼ੁਰੂ ਕਰੋ।
ਹੂੰ। ਹੂੰ ਹੂੰ। ਹੂੰ ਹੂੰ। ਹੂੰ ਹੂੰ। ਸਹੀ ਹੈ ਜੀ, ਸਹੀ ਹੈ, ਸਹੀ ਹੈ।
ਸਾਨੂੰ ਤਾਂ ਹੋਰ ਕੁਛ ਚਾਹੀਦਾ ਹੀ ਨਹੀਂ। ਜੇ ਉਹ ਕਹਿੰਦਾ ਨਹੀਂ ਨਹੀਂ ਤੁਸੀਂ ਆਪਦੇ ਹੱਥ ਨਾਲ ਕਿਸੇ ਨੂੰ ਮਰਜ਼ੀ ਦਾਨ ਦੇ ਦਿਓ। ਮੈਂ ਕਿਹਾ ਜੇ ਦਾਨ ਦੇਣਾ ਹੈ ਤੇ ਮੈਂ ਗਗਨ ਚੁੱਗ ਜੀ ਨੂੰ ਫੋਨ ਕੀਤਾ, ਮੈਂ ਕਿਹਾ ਜੀ ਇਹਨਾਂ ਨੂੰ ਦਾਨ ਵਾਲੇ ਬੰਦੇ ਦੱਸ ਦਿਓ ਜੀ।
ਹੂੰ। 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 ਹੂੰ ਹੂੰ ਹੂੰ।
ਗਗਨ ਚੁੱਗ ਜੀ ਨੇ ਮੈਨੂੰ ਕਹਿੰਦੇ ਮੈਂ ਨੰਬਰ ਦੇ ਦੇਣਾ, ਤੁਸੀਂ ਦਾਨ ਕਰਨਾ, ਤੇ ਮੈਂ ਕਿਹਾ ਉਹਨਾਂ ਨੂੰ ਕਰੋ। ਗਗਨ ਚੁੱਗ ਜੀ ਨੇ ਇੱਕ ਨੰਬਰ ਭੇਜਿਆ, ਮੈਂ ਮੈਂ ਦਾਨ ਕਰਨਾ ਤੁਸੀਂ ਇਹਨਾਂ ਨੂੰ ਕਰੋ, ਸਾਡੇ ਤਾਂ ਸ਼ਹਿਰ ਦਾ ਕੰਮ ਹੈ, ਉਹ ਕਰਨਾ ਤਾਂ ਕਰੋ।
ਹੂੰ ਹੂੰ। ਹੂੰ ਹੂੰ।
ਦਾਨ ਕਰਨ ਵਾਲਾ ਸ਼ਹਿਰ ਬਥੇਰਾ ਪਿਆ, ਸਾਨੂੰ ਇਹ ਜੇ ਪੈਸੇ ਦੀ ਕੋਈ ਲਾਲਸਾ ਨਹੀਂ ਗੀ ਤੇ ਅਸੀਂ ਸ਼ਹਿਰ ਦੇ ਵਾਸਤੇ ਕੰਮ ਕਰ ਰਹੇ ਹਾਂ, ਨਾ ਕਿ ਕਿਸੇ ਨੂੰ ਤੰਗ ਪਰੇਸ਼ਾਨ ਕਰਨ ਵਾਸਤੇ।
ਹੂੰ। ਹੂੰ ਹੂੰ ਹੂੰ।
ਜੋ ਸਾਡੇ ਸ਼ਹਿਰ ਦਾ ਨੁਕਸਾਨ ਕੀਤਾ ਹੈ, ਸਿੱਧੇ ਸ਼ਬਦਾਂ ਦੇ ਵਿੱਚ ਕਹਿ ਦਿੰਨਾ ਕਿ ਤੁਸੀਂ ਗਲਤ ਅੰਦਾਜ਼ਾ ਲਾਈ ਬੈਠੇ ਹੋ ਬੰਦਿਆਂ ਦਾ, ਤੁਹਾਨੂੰ ਸ਼ਹਿਰ ਸਾਹਮਣੇ ਪਤਾ ਹੀ ਨਹੀਂ ਕੌਣ ਹੈ। ਇਹ ਸਿੱਕਿਆਂ ਦੇ ਵਿਕਣ ਵਾਲੇ ਬੰਦੇ ਨਹੀਂ ਹੈਗੇ ਸਾਹਮਣੇ,
ਹੂੰ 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 ਹੂੰ।
ਜਿਨ੍ਹਾਂ ਦੇ ਜ਼ਮੀਰ ਸਿੱਕਿਆਂ ਤੇ ਚੱਲਦੇ ਆ ਨਾ, ਉਹ ਬੰਦੇ ਹੋਰ ਹੁੰਦੇ ਆ। ਮੈਂ ਤਾਂ ਕਹਿੰਦਾ ਜੋ ਸਾਡੇ ਸ਼ਹਿਰ ਦਾ ਨੁਕਸਾਨ ਕੀਤਾ ਹੈ, ਜੋ ਤੁਹਾਡੀ ਮੰਨ ਲਓ ਫੀਸ ਬਣਦੀ ਹੈ ਇਹਦੀ ਨਗਰ ਨਿਗਮ ਦੀ, ਉਹ ਜਮ੍ਹਾਂ ਕਰਾਓ, ਇੱਕ ਨੰਬਰ ਦੇ ਵਿੱਚ ਕੰਮ ਕਰੋ। ਉਨੀ ਚਿਰ ਅਸੀਂ ਕੰਮ ਸ਼ੁਰੂ ਕਰਨ ਨਹੀਂ ਦਿਆਂਗੇ ਜਿੰਨਾ ਚਿਰ ਤੁਹਾਡੇ ਕੋਲ ਸਾਰੇ ਮਹਿਕਮਿਆਂ ਦੀਆਂ ਐਨ ਓ ਸੀ ਨਹੀਂ ਆਉਂਦੀਆਂ।
ਹੂੰ ਹੂੰ।
ਬੜੀ ਮੁਸ਼ਕਲ ਨਾਲ ਮੈਂ ਇਹਨਾਂ ਦੀ ਐਨ ਓ ਸੀ ਕੈਂਸਲ ਕਰਵਾਈ ਹੈ ਪੀ ਐਨ ਪੀ ਐਸ ਪੀ ਐਲ ਤੋਂ, ਰੋਡ ਅ, ਆਨੰਦ ਮਾਰਜੀ ਤੋਂ ਤੇ ਨਗਰ ਨਿਗਮ ਤੋਂ, ਯਾਨੀ ਕਿ ਤਿੰਨ ਚਾਰ ਮਹਿਕਮਿਆਂ ਤੋਂ ਇਹਨਾਂ ਦੀ ਮੈਂ ਐਨਓਸੀ ਕੈਂਸਲ ਕਰਵਾਈ, ਜਿਹਦੇ ਕਰਕੇ ਅੱਜ ਇਹ ਕੰਮ ਬੰਦ ਪਿਆ ਤੋੜ ਭੰਨ ਦਾ। ਯਾਨੀ ਕਿ ਪਿਛਲੇ ਪੰਜ ਸੱਤ ਦਿਨਾਂ ਦੇ ਵਿੱਚ ਸ਼ਹਿਰ ਨੂੰ ਕੋਈ ਕੰਪਲੇਂਟ ਵੀ ਨਹੀਂ ਆਈ ਹੋਣੀ ਸਾਡੀ ਇੱਥੇ ਪੈਪ ਟੁੱਟ ਗਈ। ਜੋ ਇਹਨਾਂ ਨੇ ਥੋੜੀਆਂ ਬਹੁਤੀਆਂ ਇੱਕ ਦੋ ਤਿੰਨ ਇਹਨਾਂ ਨੇ ਜਗ੍ਹਾ ਤੋਂ ਵੱਡੇ ਡੈਮੇਜ ਕੀਤੇ ਸੀ, ਉਹਨਾਂ ਨੇ ਸਹੀ ਕਰਤੇ ਹੈ। ਹਾਲੇ ਵੀ ਕਈ ਥਾਵਾਂ ਤੇ ਅਜੇ ਡੈਮੇਜ ਪਏ ਆ ਜਿਹੜੇ ਕਰਨ ਵਾਲੇ ਪਏ ਆ। ਗੋਬਿੰਦ ਨਗਰੀ ਛੇ ਨੰਬਰ, ਕੱਸੀ ਕੋਲ, ਕੱਸੀ ਤੋਂ ਅੱਗੇ, ਯਾਨੀ ਕਿ ਚਾਰ ਪੰਜ ਇਹੋ ਜਿਹੀਆਂ ਜਗ੍ਹਾ ਜਿਹੜੀਆਂ ਹਾਲੇ ਸਾਡੀ ਨਜ਼ਰ ਜਿਹੜੀਆਂ ਇਹਨਾਂ ਨੇ ਸਹੀ ਨਹੀਂ ਕੀਤੀਆਂ, ਭੇਜਤੀਆਂ। ਉਹ ਜਿਹੜਾ ਬੰਦਾ ਆਇਆ ਸੀ, ਮੈਂ ਕਿਹਾ ਪਹਿਲਾਂ ਤਾਂ ਉਹ ਸਹੀ ਕਰੋ ਤੇ ਉਸ ਤੋਂ ਬਾਅਦ ਐਨਓਸੀ ਲੈ ਕੇ ਜੋ ਤੁਹਾਡੀ ਫੀਸ ਬਣਦੀ ਹੈ ਉਹ ਜਮ੍ਹਾਂ ਕਰਾਓ। ਸਾਨੂੰ ਕੋਈ ਪੇਮੈਂਟ ਦੀ ਲੋੜ ਨਹੀਂ, ਅਸੀਂ ਸ਼ਹਿਰ ਵਾਸਤੇ ਕੰਮ ਕਰ ਰਹੇ ਹਾਂ ਤੇ ਸ਼ਹਿਰ ਦੇ ਸੁਧਾਰ ਵਾਸਤੇ। ਜੇ ਸਹੀ ਕੰਮ ਕਰ ਸਕਦੇ ਹੋ ਤਾਂ ਕਰੋ, ਨਹੀਂ ਕਰਨਾ ਤਾਂ ਇਹਨੂੰ ਟਿੰਡ ਫੋੜੀ ਚੱਕੋ ਤੇ ਤਾਂ ਚੱਲੋ। ਤੁਸੀਂ ਮੰਨ ਲਓ ਕਾਣੇ ਹੋ, ਤੁਸੀਂ ਸਾਨੂੰ ਪੈਸਿਆਂ ਦੀ ਆਫਰ ਕਰ ਰਹੇ ਹੋ ਤੇ ਇਹਦਾ ਮਤਲਬ ਤੁਹਾਡੇ 'ਚ ਕੋਈ ਖੋਟ ਹੈ। ਕੰਮ ਦੋ ਨੰਬਰ ਦਾ ਹੈ, ਜਿੰਨਾ ਤੁਸੀਂ ਮੰਨ ਲਓ ਠੀਕ ਪੇਮੈਂਟ ਨਹੀਂ ਜਮ੍ਹਾਂ ਕਰਾਈ, ਜਿਵੇਂ ਤੁਸੀਂ ਅੱਗੇ ਅੰਡਰ ਦਾ ਟੇਬਲ ਤੁਸੀਂ ਸੈਟਿੰਗ ਕੀਤੀ ਹੈ ਇੱਥੇ ਅਧਿਕਾਰੀਆਂ ਨਾਲ, ਸਾਨੂੰ ਇਹ ਵੀ ਪਤਾ ਹੈ ਤੁਸੀਂ ਅਧਿਕਾਰੀਆਂ ਨਾਲ ਅੰਡਰ ਦਾ ਟੇਬਲ ਸੈਟਿੰਗ ਕੀਤੀ ਹੈ, ਤੇ ਸਾਨੂੰ ਨਹੀਂ ਪਤਾ ਤੁਸੀਂ ਕਿਹਦੇ ਨਾਲ ਕੀਤੀ ਹੈ ਤੇ ਤੁਸੀਂ ਕਿਹਦੇ ਬਿਹਾਫ ਤੇ ਇੱਥੇ ਕੰਮ ਬਿਨਾਂ ਐਨਓਸੀ ਤੋਂ ਕੰਮ ਕਰ ਰਹੇ ਹੋ।
ਹੂੰ
ਕੱਲ ਵੀ ਇਹ ਕੰਮ ਕਰ ਰਹੇ ਸੀ ਸ਼ਾਮ ਨੂੰ ਪੰਜ ਸਾਢੇ ਪੰਜ ਵਜੇ ਤੇ ਮੈਂ ਭਜਾਏ ਇੱਥੋਂ ਬੰਦੇ ਸ਼ਾਮ ਨੂੰ।
ਹੂੰ।
ਮੈਂ ਕਿਹਾ ਚਲੋ ਵੀਰੇ ਐਨਓਸੀ ਵਿਖਾਓ, ਕਹਿੰਦੇ ਐਨਓਸੀ ਕੋਈ ਨਹੀਂ ਲਵਾਂਗੇ ਤੇ ਦੁਬਾਰਾ ਲੱਗ ਜਾਂਗੇ। ਪੰਜ ਵਜੇ ਮੈਂ ਇਹਨਾਂ ਦਾ ਕੱਲ ਸ਼ਾਮ ਨੂੰ ਕੰਮ ਬੰਦ ਕਰਾਇਆ ਇੱਥੇ ਫਾਜ਼ਿਲਕਾ ਰੋਡ ਤੇ। ਤੁਹਾਡੇ ਤੋਂ ਉਮੀਦ ਕਰਦਾ ਵੀ ਤੁਸੀਂ ਅੱਜ ਤੋਂ ਬਾਅਦ ਪਹਿਲਾਂ ਤਾਂ ਇਹ ਚੈੱਕ ਜ਼ਰੂਰ ਕਰਿਆ ਜੇ ਸਾਹਮਣੇ ਵਾਲਾ ਬੰਦਾ ਵਿਕਣ ਵਾਲਾ ਹੈ ਕਿ ਨਹੀਂ ਵਿਕਣ ਵਾਲਾ। ਹਰੇਕ ਦੀ ਬੋਲੀ ਮੰਡੀ 'ਚ ਨਹੀਂ ਲੱਗ ਸਕਦੀ, ਜ਼ਮੀਰ ਵਾਲੇ ਬੰਦੇ ਵੀ ਹੈਗੇ ਐ। ਤੁਸੀਂ ਇੱਕ ਨੰਬਰ ਦਾ ਕੰਮ ਕਰੋ, ਤੁਹਾਨੂੰ ਕੋਈ ਨਹੀਂ ਰੋਕੇਗਾ। ਪਰਮਿਸ਼ਨ ਲਓ, ਸਹੀ ਕੰਮ ਕਰੋ। ਤੁਹਾਡੇ ਨਾਲ ਟੀਮ ਹੋਣੀ ਚਾਹੀਦੀ ਹੈ ਜਿਹੜੀ ਇੰਜੀਨੀਅਰ ਦੀ, ਜਿਹੜਾ ਸਾਡੇ ਸ਼ਹਿਰ ਦਾ ਨੁਕਸਾਨ ਨਾ ਕਰੇ। ਜੇ ਤੁਸੀਂ ਨੁਕਸਾਨ ਕਰੋਗੇ ਤਾਂ ਅਸੀਂ ਕੰਮ ਰੋਕਾਂਗੇ, ਪਹਿਲਾਂ ਵੀ ਰੋਕਿਆ ਤੇ ਅੱਗੇ ਵੀ ਰੋਕਾਂਗੇ। ਇਹੀ ਬੇਨਤੀ ਹੈ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਜੇ ਤੇ ਤਾਂ ਕਿ ਉੱਤੇ ਅਧਿਕਾਰੀਆਂ ਤੱਕ ਪਹੁੰਚੇ ਤੇ ਜਿਹੜਾ ਦੋ ਨੰਬਰ ਦਾ ਕੰਮ ਸਾਡੇ ਸ਼ਹਿਰ ਦੇ ਵਿੱਚ ਗੈਸ ਪਾਈਪ ਦਾ ਹੋ ਰਿਹਾ, ਇਹਨੂੰ ਰੋਕਿਆ ਜਾਵੇ।
ਹੈਲੋ।
ਹੈਲੋ।
ਜੀ।
ਮੈਨੂੰ ਨਾ ਭੰਡਾਰੀ ਜੀ ਨੇ ਨੰਬਰ ਦਿੱਤਾ ਸੀ ਤੁਹਾਡਾ।
ਹਾਂਜੀ।
ਤੁਸੀਂ ਗਏ ਸੀਗੇ ਉੱਥੇ?
ਹਮ, ਗਿਆ ਸੀ। ਹੂੰ।
ਤੁਸੀਂ ਉਹਨਾਂ ਨੂੰ ਕਿਹਾ ਸੀ ਵੀ ਅਸੀਂ ਪੈਸੇ ਪੂਸੇ ਦੇ ਦਿਆਂਗੇ।
ਮੈਂ ਦੇ ਕੇ ਆ ਰਿਹਾ ਸੀ, ਉਹਨਾਂ ਨੇ ਰੱਖੇ ਨਹੀਂ, ਕੋਈ ਨਹੀਂ ਮੈਂ ਸਵੇਰੇ ਤੁਹਾਨੂੰ ਫੜਾ ਦੂੰਗਾ, ਕੋਈ ਚੱਕਰ ਨਹੀਂ।
ਤਾਂ ਉਹਨਾਂ ਨੂੰ ਕਿਉਂ ਫੜਾ ਕੇ ਆ ਰਹੇ ਸੀ ਤੁਸੀਂ?
ਮੈਂ ਕਿਹਾ ਦੇ ਦਿਓ ਕਿਸੇ ਨੂੰ ਹੋਵੇ ਜ਼ਰੂਰਤਮੰਦ ਤਾਂ।
ਅੱਛਾ ਅੱਛਾ ਅੱਛਾ।
ਵੀ ਕਈ ਵਾਰੀ ਹੁੰਦਾ ਹੀ ਹੈ, ਮੀਂਹ ਪਾਣੀ ਬਰਸਾਤ 'ਚ ਕਿਸੇ ਦੇ ਪਰਿਵਾਰ ਨੂੰ ਰੋਟੀ ਪਾਣੀ ਦੀ ਜ਼ਰੂਰਤ ਹੋਵੇ, ਹੋਰ ਹੋਵੇ, ਉਹ ਸਮਾਜ ਸੇਵੀ ਬੰਦੇ ਆ।
ਹੂੰ ਹੂੰ ਹੂੰ।
ਤਾਂ ਗਿਆ ਸੀ, ਮੈਂ ਕਿਹਾ ਚਲੋ ਵੀ, ਕਹਿੰਦਾ ਵੀ ਤੁਸੀਂ ਡਾਇਰੈਕਟ ਦਿਓ, ਮੈਂ ਕਿਹਾ ਡਾਇਰੈਕਟ ਤਾਂ ਮੇਰੇ ਕੋਲ ਟਾਈਮ ਹੈ ਨਹੀਂ, ਜਾਂ ਕਿਸੇ ਬੰਦੇ ਦੀ ਡਿਊਟੀ ਲਾ ਦਿਓ ਤੁਸੀਂ, ਉਹਨੂੰ ਮੈਂ ਫੜਾ ਦੂੰਗਾ।
ਹੂੰ ਹੂੰ। ਹੂੰ ਹੂੰ। ਨਹੀਂ, ਤੁਸੀਂ ਉਹਨਾਂ ਨੂੰ ਕਹਿੰਦੇ ਸੀ, ਕਹਿੰਦੇ ਆ ਗੈਸ ਪਾਈਪ ਵਾਲਾ ਕੰਮ ਕਰਨ ਦਿਓਗੇ ਕਿ ਨਹੀਂ ਦਿਓਗੇ, ਉਹ ਕੀ ਮਸਲਾ ਸੀਗਾ ਜੀ?
ਉਹ ਤਾਂ ਮੈਂ ਪੁੱਛ ਰਿਹਾ ਸੀਗਾ ਮਜ਼ਾਕ 'ਚ, ਮੈਂ ਕਿਹਾ ਸਾਹਿਬ ਕਰਨ ਦਾ ਜੇ ਕਰਨ ਦਿੰਦੇ ਹੋ ਤਾਂ ਅਸੀਂ ਕਰ ਦਿੰਦੇ ਹਾਂ, ਨਹੀਂ ਤਾਂ ਅਸੀਂ ਛੱਡ ਦਿੰਦੇ ਹਾਂ ਵੀਰ ਜੀ।
ਹੂੰ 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 ਹੂੰ।
ਅੱਛਾ ਉਹ ਹੂੰ
ਵੀ ਉਹ ਤਾਂ ਉਹ ਉਹ ਗੱਲ ਸੀ ਵੀ ਮੈਂ ਕਿਹਾ ਵੀ ਜੇ ਤੁਸੀਂ ਕਹੋਗੇ ਵੀ ਕਰਨਾ ਹੈ ਤਾਂ ਅਸੀਂ ਕਰ ਦਿੰਦੇ ਹਾਂ, ਨਹੀਂ ਤਾਂ ਅਸੀਂ ਛੱਡ ਦਿੰਦੇ ਹਾਂ। ਵੀ ਸਾਡਾ ਆਪ ਦਾ ਕੰਮ ਤਾਂ ਹੈ ਨਹੀਂ ਜੀ, ਸਰਕਾਰੀ ਕੰਮ ਹੈ ਬੀ ਪੀ ਸੀ ਐਲ ਦਾ, ਸਰਕਾਰੀ ਰੋਡ ਹੈ, ਸ਼ਹਿਰ ਤੁਹਾਡਾ ਹੈ, ਵੀ ਤੁਸੀਂ ਕਹਿੰਦੇ ਹੋ ਵੀ ਕਰ ਦੋ ਤਾਂ ਅਸੀਂ ਕਰ ਦਾਂਗੇ, ਨਹੀਂ ਤਾਂ ਅਸੀਂ ਛੱਡ ਦਿੰਦੇ ਹਾਂ, ਬਸ ਗੱਲ ਖਤਮ।
ਹੂੰ, ਹਾਂ ਉਹ ਤਾਂ ਹੀ ਹੈ। ਹੂੰ ਹੂੰ। ਨਹੀਂ ਸਰ ਜੀ, ਗੱਲ ਐ ਵੀ ਨਾ ਤਾਂ ਉਹ ਕੋਈ ਸਰਕਾਰੀ ਅਧਿਕਾਰੀ, ਨਾ ਹੀ ਕੋਈ ਨਗਰ ਨਿਗਮ ਦਾ ਅਧਿਕਾਰੀ, ਨਾ ਉਹਨਾਂ ਨੇ ਤੁਹਾਨੂੰ ਕੋਈ ਐਨ ਓ ਸੀਆਂ ਦੇਣੀਆਂ।
ਹਾਂ,
ਤੁਸੀਂ ਉਹਨਾਂ ਕੋਲੇ ਆਏ ਕਿ ਇਸ ਉਹ ਪੈਸੇ ਦੇਣ ਵਾਸਤੇ ਉਹਨਾਂ ਨੂੰ ਆਏ, ਮਤਲਬ ਉਹਨਾਂ ਕੋਲੇ ਕਿਉਂ ਆਏ? ਤੁਸੀਂ ਜਾਣਾ ਨਗਰ ਨਿਗਮ ਨੂੰ ਐਨ ਓ ਸੀ, ਤੁਸੀਂ ਉਧਰੋਂ ਐਨ ਓ ਸੀਆਂ ਲਿਓ ਤੇ ਕੰਮ ਕਰੋ, ਉਹ ਕੌਣ ਹੈ ਰੋਕਣ ਵਾਲੇ ਤੁਹਾਨੂੰ?
ਉਹ ਰੋਕਣ ਵਾਲੇ ਨਹੀਂ ਜੀ, ਦਿਨ 'ਚ ਦਸ ਦਸ ਵੀਹ ਵੀਹ ਫੋਨ ਹਰੇਕ ਅਧਿਕਾਰੀ ਨੂੰ, ਮੈਨੂੰ, ਮੇਰੇ ਮੁੰਡਿਆਂ ਨੂੰ, ਵੀ ਪਰੇਸ਼ਾਨ ਤਾਂ ਸਾਹਿਬ ਹੋ ਹੀ ਜਾਂਦਾ ਬੰਦਾ, ਕੰਮ ਕਰੇ ਇੱਕ ਮਤਲਬ।
ਨਹੀਂ, ਕਿਉਂ ਕਰਦੇ ਆ ਫੋਨ ਤੁਹਾਨੂੰ ਉਹ? ਕਾਰਨ ਕੀ ਹੈ ਫੋਨ ਕਰਨ ਦਾ?
ਹੈਂ?
ਕਿਉਂ ਕਰਦੇ ਆ ਫੋਨ ਉਹ ਤੁਹਾਨੂੰ ਵਾਰੀ ਵਾਰੀ?
ਉਹ ਕਾਰਨ ਤਾਂ ਸਾਹਿਬ ਉਹਨਾਂ ਨੂੰ ਹੀ ਪੁੱਛ ਲਓ ਹੁਣ ਕਿਉਂ ਕਰਦੇ ਆ, ਸਾਨੂੰ ਤਾਂ ਅਜੇ ਪਤਾ ਨਹੀਂ ਲੱਗਿਆ। ਅਸੀਂ ਕੋਈ ਯੂਟਿਲਿਟੀ ਡੈਮੇਜ ਕਰਦੇ ਆ, ਉਹਨੂੰ ਐਜ ਪੋਸੀਬਲ ਮਤਲਬ ਜਿੰਨੀ ਜਲਦੀ ਹੋ ਸਕਦੀ ਹੈ ਉਹਨੂੰ ਅਸੀਂ ਦੁਬਾਰਾ ਰਿਪੇਅਰ ਕਰ ਦਿੰਦੇ ਆ।
ਹੂੰ ਹੂੰ ਹੂੰ
ਠੀਕ ਹੈ, ਕੋਈ ਨੁਕਸਾਨ ਕਰਦੇ ਆ, ਦੇਖੋ ਨਵਾਂ ਕੰਮ ਹੋਊਗਾ ਨੁਕਸਾਨ ਹੋਊਗਾ, ਸਿੱਧੀ ਜਿਹੀ ਗੱਲ ਹੈ।
ਹੂੰ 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 ਹੂੰ
ਠੀਕ ਹੈ, ਮੈਕਸਿਮਮ ਅਸੀਂ ਸਾਡਾ ਕਰਨ ਦਾ ਕੋਈ ਇਰਾਦਾ ਨਹੀਂ ਹੁੰਦਾ, ਕਿਉਂਕਿ ਉਹਨੂੰ ਭਰਪਾਈ ਅਸੀਂ ਕਰਨੀ ਹੁੰਦੀ ਹੈ, ਨੁਕਸਾਨ ਸਾਡਾ ਹੀ ਹੁੰਦਾ ਇੱਕ ਤਰ੍ਹਾਂ ਨਾਲ, ਉਹ ਸ਼ਹਿਰ ਦਾ ਨਹੀਂ ਹੁੰਦਾ।
ਹੂੰ ਹੂੰ ਹੂੰ
ਤੇ ਜਿਹੜਾ ਹੋ ਗਿਆ ਮੰਨ ਲਓ ਵੀ ਨਹੀਂ ਪਤਾ ਲੱਗਿਆ ਹੋ ਗਿਆ, ਉਹ ਤੋਂ ਅਸੀਂ ਦੁਬਾਰਾ ਰਿਪੇਅਰ ਕਰ ਦਿੰਦੇ ਹਾਂ, ਉਹ 'ਚ ਕੋਈ ਚੱਕਰ ਨਹੀਂ ਗਾ।
ਹੂੰ ਹੂੰ ਹੂੰ।
ਤੇ ਨੁਕਸਾਨ ਵੱਡੇ ਤੋਂ
ਨਹੀਂ, ਤੁਹਾਨੂੰ ਤਾਂ ਪਤਾ ਹੀ ਨਹੀਂ, ਤੁਹਾਨੂੰ ਤਾਂ ਅਜੇ ਪਤਾ ਹੀ ਨਹੀਂ ਸ਼ਹਿਰ ਦਾ ਕਿੰਨਾ ਨੁਕਸਾਨ ਹੋਇਆ ਹੈ। ਮੈਨੂੰ ਲੱਗਦਾ ਵੀ ਤੁਸੀਂ ਇੰਨਾ ਕੰਮ ਕਰਤਾ, ਇੰਨੇ ਮਹੀਨੇ ਕਰਤੇ, ਤੁਹਾਨੂੰ ਤਾਂ ਪਤਾ ਹੀ ਨਹੀਂ ਸ਼ਹਿਰ ਦਾ ਕਿੰਨਾ ਨੁਕਸਾਨ ਹੋਇਆ ਹੈ।
ਪਤਾ ਤਾਂ ਵੀਰੇ ਕੰਮ
ਇਹ ਪਤਾ ਹੈਗਾ ਜੀ ਤੁਹਾਨੂੰ?
ਨਹੀਂ ਪਤਾ ਤਾਂ ਸਰ ਕੰਮ ਮੈਂ ਹੀ ਕਰਾਇਆ ਤਾਂ ਮੈਨੂੰ ਨਾ ਪਤਾ ਹੋਊਗਾ ਤਾਂ ਕਿਹਨੂੰ ਹੋਊਗਾ, ਦੱਸੋ।
ਅੱਛਾ, ਨਹੀਂ ਮੈਂ ਸੁ- ਸੁਣੀ ਸੀ ਕੋਈ ਗੱਲ, ਤੇ ਉੱਥੇ ਤੁਸੀਂ ਉੱਥੇ ਹੀ ਪੁੱਛੀ ਜਾਂਦੇ ਉਹਨਾਂ ਨੂੰ ਵੀ ਹਾਂਜੀ ਦੱਸੋ ਸਾਨੂੰ, ਆਹ ਵੀ ਨੁਕਸਾਨ ਹੋਇਆ ਗਿਆ, ਆਹ ਵੀ ਹੋਇਆ ਗਿਆ, ਅਸੀਂ ਕੀਤਾ ਗਿਆ, ਅਸੀਂ ਕੀਤਾ, ਮਤਲਬ ਤੁਹਾਨੂੰ ਪਤਾ ਹੀ ਨਹੀਂ ਅਜੇ ਨੁਕਸਾਨ ਹੋਇਆ ਕਿ ਨਹੀਂ ਹੋਇਆ।
ਹੂੰ। ਜਿਹੜੇ ਕੀਤੇ ਸੀ ਸਰ ਮੇਰੀ ਨੌਲੇਜ 'ਚ ਸੀਗੇ, ਮੈਂ ਉਹ ਓਕੇ ਕਰਵਾਤੇ। ਉਸ ਤੋਂ ਬਾਅਦ ਮੈਂ ਉਹਨਾਂ ਨੂੰ ਪੁੱਛਿਆ ਸੀਗਾ ਵੀ ਹੋਰ ਦੱਸੋ ਵੀ ਹੋ ਸਕਦਾ ਸਾਡੀ ਨਿਗਾਹ ਤੋਂ ਰਹਿ ਗਏ ਹੋਵੇ, ਸਾਨੂੰ ਪਤਾ ਨਾ ਲੱਗਿਆ ਹੋਵੇ, ਵਿੱਚ ਪਾਇਲਟ ਟੱਪਿਆ, ਵੀ ਜਿਹੜਾ ਤੁਹਾਨੂੰ ਪਤਾ ਹੈ ਤੁਸੀਂ ਦੱਸੋ।
ਅੱਛਾ ਅੱਛਾ। ਹੂੰ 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 ਹੂੰ
ਉਹਨਾਂ ਨੇ ਮੈਨੂੰ ਦੋ ਚੀਜ਼ਾਂ ਗਿਣਾਈਆਂ ਸੀ ਜਿੱਥੇ ਸਾਡੇ ਮੇਨ ਜੁਆਇੰਟ ਲੱਗਣੇ ਆ, ਉਹਦੀਆਂ ਮੈਨੂੰ ਫੋਟੋਆਂ ਵੀ ਦੇਤੀਆਂ, ਇੱਕ ਦੁਕਾਨ ਦੇ ਅੱਗੇ ਹੈ, ਇੱਕ ਕਿਸੇ ਕੋਈ ਕੁਮਹਾਰ ਸਰਵਿਸ ਸੈਂਟਰ ਕਰਕੇ ਹੈ ਉਹਦੇ ਅੱਗੇ ਹੈ।
ਹੂੰ ਹੂੰ ਹੂੰ।
ਠੀਕ ਹੈ, ਉਹ ਦੋ ਪੀਟਰ ਸੀਗੇ, ਉਹ ਮੈਂ ਮੁੰਡਿਆਂ ਨੂੰ ਕਹਿਤਾ ਉਹ ਕੱਲ ਜੁਆਇੰਟ ਲਾ ਕੇ ਤੇ ਉਹਨਾਂ ਨੂੰ ਕਲੋਜ਼ ਕਰ ਦੇਣਗੇ।
ਅੱਛਾ ਅੱਛਾ ਠੀਕ। ਹੂੰ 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 ਹੂੰ
ਠੀਕ ਹੈ, ਮੈਂ ਇਸ ਵਾਸਤੇ ਉਹਨਾਂ ਨੂੰ ਪੁੱਛਿਆ ਸੀਗਾ ਵੀ ਅਸੀਂ ਜਿਹੜੇ ਅਸ- ਮੈਂ ਉਹਨਾਂ ਨੂੰ ਦਿਖਾਈ ਵੀ ਸੀਗੀ ਵੀ ਅਸੀਂ ਆਹ ਚੀਜ਼ਾਂ ਬ੍ਰੇਕ ਕੀਤੀਆਂ ਸੀ, ਅਸੀਂ ਆਹ ਰਿਪੇਅਰ ਕਰਤੀਆਂ, ਇਹ ਤੋਂ ਇਲਾਵਾ ਜੇ ਕੋਈ ਚੀਜ਼ ਹੋਰ ਹੈ ਤਾਂ ਮੈਨੂੰ ਦੱਸੋ, ਅਸੀਂ ਉਹ ਵੀ ਕਰਾ ਦਿੰਦੇ ਹਾਂ, ਕੋਈ ਚੱਕਰ ਨਹੀਂ।
ਹੂੰ ਹੂੰ
ਵੀ ਜਿਹੜਾ ਅਸੀਂ ਨੁਕਸਾਨ ਅਸੀਂ ਕਹਿ ਰਹੇ ਹਾਂ ਵੀ ਅਸੀਂ ਕੀਤਾ ਹੈ, ਤਾਂ ਨੋ ਡਾਊਟ ਅਸੀਂ ਉਹਨੂੰ ਰਿਪੇਅਰ ਕਰਕੇ ਦੇਵਾਂਗੇ, ਕੋਈ ਇਸ਼ੂ ਹੈ ਨਹੀਂਗਾ।
ਹੂੰ ਹੂੰ।
ਤੇ ਐਡਾ ਵੱਡਾ ਕੋਈ ਖਰਚਾ ਵੀ ਨਹੀਂ ਲੱਗਦਾ ਵੀ ਅਸੀਂ ਪਿੱਛੇ ਹਟੀਏ।
ਨਹੀਂ ਤੁਹਾਡੇ ਕੋਲ ਸਰ, ਨਹੀਂ ਸਮਝ ਗਿਆ ਮੈਂ, ਤੁਹਾਡੇ ਕੋਲ ਕੰਪਨੀ ਦਾ ਕੀ ਅਹੁਦਾ ਸਰ?
ਸਮਝ ਰਹੇ ਹੋ ਗੱਲ ਤੁਸੀਂ?
ਕੰਪਨੀ ਕੰਮ ਵੀਰੇ ਮੇਰੇ ਕੋਲੇ ਆ ਬੀਪੀਸੀਐਲ ਤੋਂ।
ਅੱਛਾ, ਬੀਪੀਐਸ ਸਾਰਾ ਕੰਮ ਤੁਹਾਡਾ ਹੈ।
ਹਾਂ, ਸਾਰਾ ਨਹੀਂ, ਮੇਰੇ ਕੋਲੇ ਕੱਲੀ ਮੈਨ ਲਾਈਨ ਹੈ, ਜਿਹੜਾ ਇੰਟਰਸਿਟੀ ਕੰਮ ਹੋਣਾ ਉਹ ਮੇਰੇ ਕੋਲੇ ਹੈ ਨਹੀਂ।
ਨਹੀਂ ਤੁਸੀਂ ਅੱਛਾ ਅੱਛਾ, ਤੁਸੀਂ ਇਹ ਪੈਸਿਆਂ ਦੀ ਆਫਰ ਭੰਡਾਰੀ ਭੰਡਾਰੀ ਜੀ ਨੂੰ ਕੀਤੀ ਹੈ, ਹੋਰ ਕਿਸੇ ਨੂੰ ਵੀ ਕੀਤੀ ਹੈ ਜੀ?
ਹਾਂ ਜਿਹੜਾ ਹੂੰ
ਇਹ ਪੈਸਿਆਂ ਦੀ ਆਫਰ ਤੁਸੀਂ ਭੰਡਾਰੀ ਜੀ ਨੂੰ ਕੀਤੀ ਹੈ, ਹੋਰ ਕਿਸੇ ਨੂੰ ਵੀ ਕੀਤੀ ਹੈ?
ਪੈਸਿਆਂ ਦੀ ਆਫਰ ਮੈਂ ਉਹਨਾਂ ਨੂੰ ਨਹੀਂ ਕੀਤੀ।
ਅੱਛਾ ਅੱਛਾ।
ਵੀਰ ਜੀ, ਪੈਸਿਆਂ ਦੀ ਆਫਰ ਮੈਂ ਉਹਨਾਂ ਨੂੰ ਨਹੀਂ ਕੀਤੀ, ਜ਼ਰੂਰਤਮੰਦ ਲੋਕਾਂ ਵਾਸਤੇ।
ਹੂੰ ਹੂੰ ਉਹ ਤਾਂ ਸਰ ਤੁਸੀਂ ਆਪ ਹੀ ਦੇ ਸਕਦੇ ਸੀ, ਉਹਨਾਂ ਨੂੰ ਕਹਿਣ ਦੀ ਕੀ ਲੋੜ ਸੀਗੀ?
ਠੀਕ ਹੈ, ਉਹਨਾਂ ਨੇ ਮੈਨੂੰ ਕਿਹਾ ਸੀ। ਹੈ
ਉਹ ਤਾਂ ਤੁਸੀਂ ਆਪ ਹੀ ਦੇ ਸਕਦੇ ਹੋ, ਉਹਨਾਂ ਨੂੰ ਕੀ ਕਹਿਣ ਦੀ ਲੋੜ ਸੀ?
ਆਪ ਜੀ ਸਮਾਜ ਸੇਵੀ ਬੰਦੇ ਆ ਯਾਰ, ਉਹਨਾਂ ਦੇ ਥਰੂ ਦਈਏ ਤਾਂ ਕੀ ਦਿੱਕਤ ਹੈ, ਨੁਕਸਾਨ ਦੱਸੋ ਕੀ ਹੈ? ਵੀ ਜੇ ਉਹਨਾਂ ਦੇ ਥਰੂ ਆਪਾਂ ਦਈਏ ਕੀ ਨੁਕਸਾਨ ਕੀ ਹੈ?
ਨਹੀਂ ਨਹੀਂ, ਉਹ ਤਾਂ ਸਮਾਜ ਸੇਵੀ ਦਾ ਕੰਮ ਹੀ ਨਹੀਂ ਕਰਦੇ ਜੀ।
ਕਿਉਂ ਨਹੀਂ ਕਰਦੇ? ਉਹ ਕਹਿੰਦਾ ਮੈਂ ਐਮਐਲਏ ਦਾ ਚੁਣਾਵ ਲੜਨਾ ਹੈ, ਸਮਾਜ ਸੇਵੀ ਦਾ ਕੰਮ ਕਰਦੇ ਆ, ਕਿਉਂ ਨਹੀਂ ਕਰਦੇ?
ਨਹੀਂ ਜੀ, ਨਹੀਂ ਨਹੀਂ। ਨਾ ਉਹ ਤਾਂ ਲੜਨਾ, ਪਰ ਉਹ ਸਮਾਜ ਸੇਵੀ ਨਹੀਂ ਕਰਦੇ ਜੀ ਉਹ ਤਾਂ।
ਫਿਰ ਮੈਨੂੰ ਤਾਂ ਦੱਸਿਆ ਵੀ ਤੇ ਮੈਂ ਉਸ ਹਿਸਾਬ ਨਾਲ ਮੈਂ ਗਾਈਡ ਕੀਤਾ, ਮੈਨੂੰ ਕੀ ਪਤਾ ਹੁਣ ਕਰਦੇ ਆ ਕਿ ਨਹੀਂ ਕਰਦੇ, ਮੈਂ ਪਹਿਲੀ ਵਾਰੀ ਮਿਲਿਆ ਆਪਦੀ ਜ਼ਿੰਦਗੀ 'ਚ।
ਅੱਛਾ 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 ਅੱਛਾ। ਨਹੀਂ, ਹੁਣ ਤੁਹਾਨੂੰ ਸਰ ਸਾਰੇ ਡਿਪਾਰਟਮੈਂਟ ਤੋਂ ਜੇ ਤੁਸੀਂ ਕੰਮ ਸ਼ੁਰੂ ਕੀਤਾ, ਤੁਹਾਨੂੰ ਸਾਰੇ ਡਿਪਾਰਟਮੈਂਟ ਤੋਂ ਐਨਓਸੀ ਮਿਲੇਗੀ ਸਰ?
ਮੈਨੂੰ ਕੀ ਪਤਾ ਹੋਊਗਾ ਨਾ ਵੀ ਉਹ ਕਰਦੇ ਆ ਕਿ ਨਹੀਂ ਕਰਦੇ। ਐਨਓਸੀ ਮਿਲੀ ਹੈ, ਲੀਗਲੀ ਤਰੀਕੇ ਨਾਲ ਅਸੀਂ ਕੰਮ ਕਰ ਰਹੇ ਹਾਂ, ਕੋਈ ਚੱਕਰ ਨਹੀਂਗਾ।
ਹੂੰ।
ਜੇ ਅਸੀਂ ਕੁਝ ਡੈਮੇਜ ਕਰਾਂਗੇ, ਅਸੀਂ ਰਿਪੇਅਰ ਕਰਾ ਕੇ ਦੇਵਾਂਗੇ। ਸਿੱਧੀ ਜੀ ਕਹਾਣੀ ਹੈ ਜੀ।
ਕਿੰਨੇ ਟਾਈਮ 'ਚ ਸਰ ਉਹ? ਹੂੰ।
ਠੀਕ ਹੈ, ਜੋ ਕੋਈ ਬੰਦਾ ਪਰੇਸ਼ਾਨ ਹੁੰਦਾ, ਮੰਨ ਲਓ ਵੀ ਤੁਸੀਂ ਪਰੇਸ਼ਾਨ ਹੋ, ਅਸੀਂ ਤੁਸੀਂ ਸਾਰਾ ਦਿਨ ਮੈਨੂੰ ਫੋਨ ਕਰਦੇ ਹੋ, ਮੇਰਾ ਹੱਕ ਨਹੀਂ ਬਣਦਾ ਵੀ ਤੁਹਾਨੂੰ ਮੈਂ ਮਿਲ ਕੇ ਜਾਵਾਂ ਵੀ ਕੀ ਦਿੱਕਤ ਹੈ ਦੱਸੋ?
ਹਾਂ, ਸਹੀ ਹੈ ਜੀ, ਸਹੀ ਹੈ, ਸਹੀ ਹੈ ਸਰ।
ਉਹ 'ਚ ਮੈਂ ਕੀ ਗਲਤ ਕੀਤਾ ਬਾਈ?
ਨਹੀਂ ਨਹੀਂ ਨਹੀਂ, ਉਹ ਤਾਂ ਕੋਈ ਗੱਲ ਨਹੀਂ ਸਰ।
ਤਾਂ ਇਸ ਤੋਂ ਇਲਾਵਾ ਕੋਈ ਹੋਰ ਗੱਲ ਹੈ ਨੀ ਗੀ, ਨਾ ਉਹ ਕੋਈ ਅਧਿਕਾਰੀ ਹੈ, ਨਾ ਮੈਂ ਕੋਈ ਅਧਿਕਾਰੀ ਹਾਂ, ਅਸੀਂ ਨੋਰਮਲ ਪਰਸਨ ਆ ਤੇ ਮੈਂ ਆਪ ਦਾ ਕੰਮ ਕਰਦਾ, ਉਹ ਆਪ ਦਾ ਕੰਮ ਕਰਦੇ ਆ ਬਸ।
ਅੱਛਾ ਜੀ। ਹਾਂ, ਹੂੰ ਹੂੰ ਹੂੰ।